ਮੈਂ ਗੱਲ ਕਰ ਰਿਹਾ ਸੀ ਮੀਡੀਆ ਦੀ ਆਜ਼ਾਦੀ ਤੇ। ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਰਿਹਾ ਕਿ ਜਿਹੜਾ ਵੀ ਇਹਨਾਂ ਨੂੰ ਲੱਗਦਾ ਕਿ ਸਾਡੇ ਖਿਲਾਫ ਹੈ, ਕੋਈ ਪੱਤਰਕਾਰ ਬੋਲ ਰਿਹਾ, ਕੋਈ ਮੀਡੀਆ ਅਦਾਰਾ ਬੋਲ ਰਿਹਾ, ਤੇ ਕੋਸ਼ਿਸ਼ ਹੁੰਦੀ ਹੈ ਕਿ ਜਾਂ ਇਹਨੂੰ ਖਰੀਦ ਲਓ ਤੇ ਜਾਂ ਇਹਨੂੰ ਦਬਾ ਲਓ। ਹੁਣ ਵੀ ਕੁਛ ਇਦਾਂ ਦਾ ਅੱਗੇ ਵਾਲੇ ਟਾਈਮ 'ਚ ਹੋਣ ਜਾ ਰਿਹਾ, ਇੱਕ ਕਹਿੰਦੇ ਕਿ ਸਾਜ਼ਿਸ਼ ਘੜੀ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ?
ਨਹੀਂ ਸਰ, ਸਾਜ਼ਿਸ਼ ਕੁਛ ਨਹੀਂ ਹੁੰਦੀ ਹੈ। ਇਹ ਹਰੇਕ ਰਿਆਸਤ ਦੇ ਵਿੱਚ, ਹਰੇਕ ਰਿਆਇਆ ਦੇ ਵਿੱਚ ਇਹ ਦਸਤੂਰ ਹੀ ਹੈ।
ਹੂੰ
ਠੀਕ ਹੈ ਜੀ। ਮੀਡੀਆ ਮੈਨੇਜ ਵੀ ਹੁੰਦਾ ਹੈ, ਮੀਡੀਆ ਡਰਾਇਆ ਵੀ ਜਾਂਦਾ ਤੇ ਮੀਡੀਆ ਜ਼ਰੂਰਤ ਦੇ ਨਾਲ ਚੱਲਦਾ ਵੀ ਹੈ।
ਹੂੰ ਹੂੰ
ਠੀਕ ਹੈ ਜੀ। ਇਹ ਕੋਈ ਮਤਲਬ ਕਿ ਕਿਸੇ ਇੱਕ ਦੇਸ਼ ਦੀ ਕਹਿ ਲਓ ਕਿ ਕਹਾਣੀ ਨਹੀਂ ਹੈ, ਬਹੁਤ ਸਾਰੇ ਮੁਲਕਾਂ ਦੀ ਕਹਾਣੀ ਹੈ।
ਜੀ। ਹੂੰ
ਹੁਣ ਤੇ ਇਹ ਇੱਥੋਂ ਤੱਕ ਕਿ ਬਹੁਤ ਮੋਟੀ ਫੰਡਿੰਗ ਕਰਕੇ ਮੀਡੀਆ ਜਿਹੜਾ ਉਹ ਵਨ ਸਾਈਡਡ ਕੀਤਾ ਜਾਂਦਾ ਨੈਰੇਟਿਵ ਵਾਸਤੇ।
ਹੂੰ ਜੀ।
ਇਹ ਸੱਚਾਈਆਂ ਨੇ। ਪਰ ਅਸੀਂ ਪੰਜਾਬ ਦੀ ਗੱਲ ਜੇ ਕਰ ਰਹੇ ਹਾਂ ਤਾਂ ਉਹ ਇਹ ਇਸ ਲਿਹਾਜ਼ ਤੋਂ ਮਹੱਤਵਪੂਰਨ ਹੋ ਜਾਂਦੀ ਹੈ ਕਿ ਸਭ ਮੁਕਤਸਰ ਤੋਂ ਪੱਤਰਕਾਰ ਨੇ ਜਸਵੀਰ ਸਿੰਘ।
ਹੂੰ
ਦੇਖੋ, ਕਿਸੇ ਦੇ ਪੇਸ਼ੇ ਨੂੰ ਤੁਸੀਂ ਕਿਸ ਤਰ੍ਹਾਂ ਲੈ ਰਹੇ ਹੋ ਉਹ ਅਲੱਗ ਕਹਾਣੀ ਹੈ ਕਿ ਉਸਨੇ ਜਦ ਤੱਕ ਕੋਈ ਤੁਹਾਡੇ ਇੱਥੋਂ ਦੇ ਕਾਨੂੰਨ ਨੂੰ ਉਲੰਘਿਆ ਹੀ ਨਹੀਂ, ਉਹਦੀ ਕੋਈ ਵਾਇਲੈਂਸ ਨਹੀਂ ਕੀਤੀ।
ਹੂੰ ਜੀ।
ਜੇ ਕੀਤੀ ਹੈ ਤਾਂ ਤੁਸੀਂ ਉੱਥੇ ਡਾਇਰੈਕਟ ਮੁਕੱਦਮਾ ਦਰਜ ਕਰਦੇ ਹੋ।
ਹੂੰ
ਉਹ ਦੂਜੀ ਤੀਜੀ ਵਾਰ ਹੈ ਕਿ ਉਹਨਾਂ ਦੀ ਪੋਸਟ ਨਜ਼ਰ ਆਉਂਦੀ ਹੈ ਕਿ ਮੇਰਾ ਮੋਨੀਟਾਈਜੇਸ਼ਨ ਉਡਾ ਦਿੱਤਾ।
ਹੂੰ
ਸਰ, ਮੋਨੀਟਾਈਜੇਸ਼ਨ ਅੱਜ ਇਸ ਤਰ੍ਹਾਂ ਹੈ ਕਿ ਜਿਵੇਂ ਮੰਨ ਲਓ ਤੁਹਾਨੂੰ ਜ਼ਮੀਨ ਦਾ ਠੇਕਾ ਆ ਰਿਹਾ ਤੇ ਇੱਕਦਮ ਠੇਕੇਦਾਰ ਕਹਿ ਦੇਵੇ ਕਿ ਮੈਂ ਕੱਖ ਨਹੀਂ ਦੇਣਾ, ਜ਼ਮੀਨ ਤੇ ਕਬਜ਼ਾ ਹੈ, ਬਸ that's it.
ਹੂੰ ਹੂੰ ਮਤਲਬ ਸਾਰਾ ਕੁਝ ਥੱਲੋਂ ਜੜ੍ਹਾਂ ਹੀ ਖਿੱਚ ਲੀਆਂ।
ਆਹ ਕਹਾਣੀ ਹੈ ਮੋਨੀਟਾਈਜੇਸ਼ਨ। ਸਰ, ਕਿਸੇ ਵੀ ਯੂਟਿਊਬਰ ਦਾ, ਕਿਸੇ ਵੀ ਪੱਤਰਕਾਰ ਦਾ ਖਰਚਾ ਸੈੱਟ ਹੁੰਦਾ।
ਹੂੰ
ਅੱਜ ਕੱਲ੍ਹ ਤੇ ਯੂਟਿਊਬਰਾਂ ਦੇ ਕੋਲ ਗੱਡੀਆਂ ਬਹੁਤ ਤਕੜੀਆਂ ਸਰ।
ਜੀ ਜੀ।
ਹਾਂਜੀ, ਮੈਂ ਤੇ 2011 ਚ YouTube ਤੇ ਆ ਗਿਆ ਸੀਗਾ। ਕਦੇ ਕਦੇ ਸੋਚਦਾ ਯਾਰ ਯੂਟਿਊਬਰ ਉਦੋਂ ਦੇ ਚੱਲੇ ਹੁੰਦੇ ਤੇ ਗੱਡੀ ਗੁੱਡੀ ਆਪਾਂ ਵੀ ਤਗੜੀ ਰੱਖੀ ਹੁੰਦੀ।
ਹੂੰ ਹੂੰ ਜੀ। ਹੂੰ
ਖੈਰ ਚਲੋ, ਕਿਸਮਤ ਹੁੰਦੀ ਹੈ, ਕਰਮ ਹੁੰਦੇ ਆ।
ਹੂੰ
ਖੈਰ ਇੱਥੇ ਵੀ ਨਜ਼ਾਰੇ ਨੇ। ਤਾਂ ਗੱਲ ਇਹ ਆ ਕਿ ਇਹ ਚੀਜ਼ ਨਾ ਮੈਨੂੰ ਇੱਕ ਦਿਨ ਪਹਿਲਾਂ ਪਤਾ ਲੱਗੀ ਕਿ ਵੀ ਪੱਤਰਕਾਰਾਂ ਤੇ ਫਾਈਨਲ ਅਸਾਲਟ ਹੋਣ ਜਾ ਰਿਹਾ ਹੈ।
ਹੂੰ ਹੂੰ ਜੀ।
ਠੀਕ ਹੈ ਜੀ। ਤੇ ਮੈਂ ਕਿਹਾ ਵੀ ਆਪਾਂ ਤਾਂ ਤਿਆਰ ਹੀ ਹੁੰਨੇ ਆ, ਕੋਈ ਚੱਕਰ ਨਹੀਂ, ਕੀ ਹੋ ਜਾਊਗਾ ਵੱਧ ਤੋਂ ਵੱਧ ਨਾ, ਚਲੋ ਮਾੜਾ ਮੋਟਾ ਆਰਥਿਕ ਨੁਕਸਾਨ ਹੀ ਆ ਜਾਂ ਪਰਚਾ ਪੈ ਜਾਊਗਾ, ਹੁਣ ਐਦੋਂ ਵੱਧ ਤੇ ਕੀ, ਹੁਣ ਬੰਨ ਕੇ ਸਮੁੰਦਰ 'ਚ ਤੇ ਸੁੱਟਣੋਂ ਰਹੇ।
ਹੂੰ ਜੀ।
ਪਰ ਇਹ ਚੀਜ਼ ਜਦੋਂ ਮੈਂ ਵੇਖੀ ਤੇ ਮੇਰਾ ਮੱਥਾ ਠਣਕਿਆ ਕਿ ਵਾਕਿਆ ਯਾਰ ਇਹ ਤਾਂ ਕਿਸੇ ਨੇ ਮੈਨੂੰ ਦੱਸਿਆ, ਉਹਦੇ ਦੱਸਣ ਮੁਤਾਬਕ, ਇਹ ਕੋਈ ਮੇਰੀ ਆਪਣੀ ਕੋਈ ਖੋਜ ਨਹੀਂ ਸੀ, ਕਿਸੇ ਨੇ ਦੱਸਿਆ ਮੈਨੂੰ, ਕਿਸੇ ਨੇ ਵੀ ਕਹਿ ਲਓ।
ਹੂੰ ਹੂੰ ਜੀ।
ਤਾਂ ਮੈਂ ਕਿਹਾ ਯਾਰ ਇਹ ਤਾਂ ਕਮਾਲ ਹੋ ਗਈ ਆ, ਕੋਈ ਸੱਜਣ ਸਨੇਹੀ, ਕੋਈ ਯਾਰ ਬੇਲੀ ਆਪਾਂ ਨੂੰ ਗੱਲ ਦੱਸ ਰਿਹਾ ਕਿ ਵੀ ਪੱਤਰਕਾਰਾਂ ਤੇ ਇੱਕ ਹੱਲਾ ਹੋਰ ਹੋ ਜਾ, ਇੱਕ ਗੇੜਾ ਗਿੱਧੇ ਵਿੱਚ ਹੋਰ, ਇੱਕ ਗੇੜਾ ਗਿੱਧੇ ਵਿੱਚ ਹੋਰ, ਵੀ ਇੱਕ ਗੇੜਾ ਤੇ ਹੋਰ ਚੜੇਗਾ।
ਹੂੰ ਜੀ। ਹੂੰ
ਤਾਂ ਇੱਥੋਂ ਸ਼ੁਰੂਆਤ ਹੋ ਗਈ ਸਭ।
ਜੀ।
ਤੇ ਦੱਸਦੇ ਆ ਕਿ ਹੁਣ ਦੇਖੋ ਇਹਨੂੰ ਚੀਜ਼ ਨੂੰ ਸਮਝੋ ਥੋੜਾ ਜਿਹਾ ਤਕਨੀਕੀ ਤੌਰ ਤੇ।
ਹੂੰ
Facebook ਤੇ ਪੰਜਾਬ ਸਰਕਾਰ ਜਾਂ WhatsApp ਇਹ ਮਤਲਬ ਕਿ ਇੱਥੋਂ ਹੀ ਫਿਊਜ਼ ਉਡਾ ਦਿੰਦੇ ਨੇ, ਕੋਈ ਇਹਨਾਂ ਵਾਸਤੇ ਵੱਡੀ ਗੱਲ ਨਹੀਂ।
ਹੂੰ ਵੱਡੀ ਗੱਲ ਨਹੀਂ, ਬਿਲਕੁਲ
YouTube ਦਾ ਸਿਸਟਮ ਥੋੜਾ ਅਲੱਗ ਹੈ ਸਰ, ਜਿੰਨਾ ਕੋ ਤਕਨੀਕੀ ਤੌਰ ਤੇ, ਹਾਲਾਂਕਿ ਕੋਈ ਆਪਾਂ ਨੂੰ ਮਹਾਰਤ ਨਹੀਂ ਹੈਗੀ, ਜਿੰਨਾ ਕੋ ਆਪਾਂ ਸਮਝਦੇ ਕਿ YouTube ਇੱਕ ਮੰਚ ਇਸ ਤਰ੍ਹਾਂ ਦਾ ਕਿ ਛੇਤੀ ਕੀਤਿਆਂ ਉਹ ਬੰਦੇ ਨਾਲ ਕਾਂਡ ਨਹੀਂ ਕਰਦਾ।
ਜੀ। ਹੂੰ
ਤਾਂ ਹੁਣ ਪਤਾ ਲੱਗਿਆ ਕਿ ਇੱਥੋਂ ਇੱਕ ਲਿਸਟ ਗਈ, ਗੌਰ ਨਾਲ ਸੁਣਿਓ, ਇੱਥੋਂ ਇੱਕ ਲਿਸਟ ਗਈ ਤਾਂ ਕੇਂਦਰ ਦੇ ਪ੍ਰਭਾਵ ਦੇ ਨਾਲ ਇਹ ਚੀਜ਼ਾਂ ਉੱਡਣੀਆਂ ਸਟਾਰਟ ਹੋਈਆਂ, ਜਿਹੜੀ ਬੋਹਣੀ ਇੱਥੋਂ ਹੋਈ ਹੈ, ਆਪਣੇ ਜ਼ਿਲ੍ਹੇ ਤੋਂ ਹੋ ਗਈ ਕਹਿ ਲਓ।
ਹੂੰ ਹੂੰ ਤਾਂ ਮਤਲਬ ਇਹਨੂੰ ਸੋਚਿਆ ਸਮਝਿਆ ਕਹਿ ਸਕਦੇ ਹਾਂ ਫਿਰ ਤੇ।
ਤੁਸੀਂ ਦੇਖੋ, ਆਪਾਂ ਹੀ ਇਹ ਖਬਰ ਕਰ ਰਹੇ ਹਾਂ, ਸ਼ਾਇਦ ਆਪਣੇ ਕੋਲ ਹੀ ਖਬਰ ਹੋਏਗੀ ਕਿ ਇਸ ਤਰ੍ਹਾਂ ਦੀ ਜਾਣਕਾਰੀ ਹੈ ਕਿ ਉਸ ਲਿਸਟ ਦੇ ਵਿੱਚ ਹੁਣ ਪਤਾ ਨਹੀਂ ਕਿੰਨੇ ਨਾਮ ਹੋਣਗੇ, ਹੋ ਸਕਦਾ ਹੈ ਆਪਣਾ ਵੀ ਨਾਮ ਹੋਵੇ, ਹੋ ਸਕਦਾ ਕਿ 5 ਹੋਣ, 4 ਹੋਣ, ਸਾਰਿਆਂ ਦਾ।
ਹੂੰ ਜੀ ਜੀ। ਹੂੰ
ਅੱਗੇ ਇਹਨਾਂ ਨੇ ਕੀ ਕੀਤਾ ਸੀਗਾ ਕਿ ਮਤਲਬ ਕਿ ਅੰਮ੍ਰਿਤਪਾਲ ਸਿੰਘ ਦੇ ਕ੍ਰੈਕਡਾਊਨ ਵੇਲੇ ਜਾਂ ਉਰਾਂ ਪਰਾਂ ਆਪਣੇ ਸਮੇਤ ਬਹੁਤ ਸਾਰੇ ਬੰਦਿਆਂ ਨਾਲ ਇਦਾਂ ਕਰ ਦਿੱਤਾ, ਤਾਂ ਰੌਲਾ ਬਹੁਤ ਵੱਡਾ ਪੈ ਗਿਆ, ਬਹੁਤ ਵੱਡਾ ਰੌਲਾ ਪੈ ਗਿਆ।
ਹੂੰ ਜੀ ਜੀ। ਹੂੰ
ਹੁਣ ਮੈਨੂੰ ਲੱਗਦਾ ਕਿ ਹੌਲੀ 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 ਕੀਤਾ ਜਾਏਗਾ। ਤੇ YouTube ਤੇ ਜਿਹੜੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿਸੇ ਦੀ ਮੋਨੇਟਾਈਜੇਸ਼ਨ ਉਡਾਉਣੀ ਉਹ ਔਖੀ ਆ, ਤੇ ਹੁਣ ਬਿਨਾਂ ਕਿਸੇ ਨੂੰ ਕਾਰਨ ਦੱਸੇ ਤੋਂ YouTube ਕਰ ਰਿਹਾ ਤਾਂ ਇਹਦਾ ਮਤਲਬ ਹੈ ਕਿ ਬਹੁਤ ਕੁਝ ਚੱਲ ਰਿਹਾ ਸਰ, ਬਹੁਤ ਕੁਝ ਚੱਲ ਰਿਹਾ।
ਹੂੰ ਜੀ। ਹੂੰ ਜੀ।
ਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਖਾਸ ਤੌਰ ਤੇ ਯੂਟਿਊਬਰ ਹੈ,
ਹੂੰ
ਕਈ ਪੱਤਰਕਾਰ ਉਹਨਾਂ ਨੂੰ ਪੱਤਰਕਾਰ ਨਹੀਂ ਮੰਨਦੇ, ਵੈਬ ਪੱਤਰਕਾਰ ਕਹਿ ਲਓ ਜਾਂ ਕੁਝ ਵੀ ਹੈ, ਠੀਕ ਹੈ ਜੀ, ਕੁਝ ਯੂਟਿਊਬਰ ਜਿਹੜੇ ਕਿ ਸਰਕਾਰ ਦੇ ਖਿਲਾਫ ਬੋਲਦੇ ਆ ਜਾਂ ਵੈਬ ਜਰਨਲਿਜ਼ਮ ਕਰਦੇ ਆ, ਤਾਂ ਉਹਨਾਂ ਨੂੰ ਕਠਿਨਾਈਆਂ ਆ ਸਕਦੀਆਂ।
ਜੀ। ਹੂੰ ਜੀ।
ਆਪਾਂ ਡਰਾ ਨਹੀਂ ਰਹੇ, ਚੇਤਾ ਰਹੇ ਹਾਂ ਕਿ ਤਿਆਰੀ ਰੱਖਣੀ ਚਾਹੀਦੀ ਹੈ।
ਚੇਤਾ ਰਹੇ ਹਾਂ, ਸੁਚੇਤ ਕਰ ਰਹੇ ਹਾਂ।
ਇਹਦੇ 'ਚ ਕੀ ਹੈ, ਇਹ ਤੇ ਪਾਰਟ ਹੈ ਨਾ ਸਰ, ਇਹ ਪਾਰਟ ਹੈ, ਇਹ ਸਰਕਾਰਾਂ ਆਉਂਦੀਆਂ ਰਹਿੰਦੀਆਂ।
ਹੂੰ
ਇਹ ਜਿਹੜੀ ਤੌੜੀ ਹੈ ਨਾ, ਇਹ ਉਬਲ ਉਬਲ ਕੇ ਆਪਦੇ ਕੰਢੇ ਆਪ ਹੀ ਸਾੜ ਲੈਂਦੀ ਹੈ ਕਿ ਸਾਡਾ ਕੁਛ ਨਹੀਂ, ਪੱਤਰਕਾਰਾਂ ਦਾ ਕੀ ਹੈ, ਚਲੋ 4 ਮਹੀਨੇ ਘੱਟ ਖਾ ਲੈਣਗੇ, ਕੋਈ ਚੱਕਰ ਨਹੀਂ ਹੈਗਾ।
ਜੀ। ਹੂੰ ਜੀ
ਇਹ ਤੌੜੀ ਦੇ ਕੰਢੇ ਅੰਤ ਨੂੰ ਆਪਦੇ ਹੀ ਸੜਨੇ ਆ ਇਹਨਾਂ ਦੇ।
ਜੀ ਜੀ ਜੀ।
ਤੇ ਇਹ ਉਬਾਲ ਇੱਕ ਵਾਰੀ ਹੋ ਸਕਦਾ ਆਵੇ। ਤੁਸੀਂ ਦੇਖੋ ਨਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹੀ ਸੀਗੀ ਕਿ ਕਿਸਾਨਾਂ ਦਾ ਵਹੀ ਖਾਤਾ ਖੋਲ੍ਹਿਆ ਜਾ ਸਕਦਾ ਹੈ।
ਹੂੰ
ਤਾਂ ਤੁਸੀਂ ਦੇਖੋ ਕਿ ਕਿਸਾਨਾਂ ਦੇ ਵਹੀ ਖਾਤੇ ਜਿਹੜੇ ਆ ਉਹ ਹਾਲੇ ਨਹੀਂ ਫੋਲੇ ਜਾ ਰਹੇ, ਪਰ ਚਰਚਾਵਾਂ ਸਟਾਰਟ ਕਰ ਦਿੱਤੀਆਂ ਗਈਆਂ।
ਹੂੰ
ਸੋਸ਼ਲ ਮੀਡੀਆ ਤੇ ਚਰਚਾਵਾਂ ਨੇ ਇਹਨਾਂ ਚੀਜ਼ਾਂ ਦੀਆਂ ਕਿ ਉਹਨਾਂ ਦੇ ਫੰਡਾਂ ਦੀ ਜਾਂਚ ਕਰੋ, ਫਲਾਂ ਕਰੋ।
ਹੂੰ
ਤੇ ਹੁਣ ਤੁਸੀਂ ਇਹ ਦੇਖੋ ਕਿ ਕਿਸਾਨ ਅੰਦੋਲਨ ਸੀ ਜਿਹੜਾ, ਉਸ ਨੂੰ ਇਹ ਬਿਲਕੁਲ ਕਹਿ ਲਓ ਕਿ ਇਹ ਮਿੱਟੀ 'ਚ ਕਰਕੇ, ਮਲੀਆ ਮਿੱਟ ਕਰਕੇ, ਉਸ ਤੋਂ ਬਾਅਦ ਵੀ ਕਿਸਾਨਾਂ ਦੇ ਘਰਾਂ 'ਚ ਪੁਲਿਸ, ਕਿਸਾਨ ਆਗੂਆਂ ਦੇ ਪਿੰਡਾਂ ਦੇ ਬਾਹਰ, ਯਾਨੀ ਢਿਬਰੀ ਟਾਈਟੋ ਸੰਕੇਤ ਕੀ ਆ ਕਿ ਹਾਲੇ ਖਹਿੜਾ ਨਹੀਂ ਛੱਡਣਾ, ਹਾਲੇ ਕੁਝ ਰਿਹਾਈਆਂ ਰੋਕਤੀਆਂ, ਪਰਚੇ ਪਾ ਦਿੱਤੇ ਤੇ ਚਰਚੇ ਚਲਾ ਦਿੱਤੇ ਕਿ ਇਹਨਾਂ ਨੂੰ ਫੰਡ ਕਿੱਥੋਂ ਆਉਂਦਾ ਜੀ, ਫੰਡ ਦੀ ਵਰਤੋਂ ਕਿੱਦਾਂ ਹੁੰਦੀ ਆ।
ਹੂੰ ਹੂੰ ਜੀ। ਹੂੰ ਜੀ। ਹੂੰ। ਜੀ।
ਤਾਂ ਮੈਂ ਤੁਹਾਨੂੰ ਜੋ ਕਿਹਾ ਸੀਗਾ ਕਿ ਹਲਚਲ ਵੀ ਵੈਸੀ ਹੋਣੀ ਸਟਾਰਟ ਹੋ ਗਈ ਹੈ। ਤਾਂ ਬਹੁਤ ਸਾਰੀਆਂ ਚੀਜ਼ਾਂ ਨਹੀਂ ਸਰ, ਕੁੰਡੀ ਮਤਲਬ ਕਿ ਹੁਣ ਦੇਖੋ ਹਿਸਾਬ ਕਿਤਾਬ ਜਿਹੜੇ ਹੁੰਦੇ ਤੁਹਾਨੂੰ ਪਤਾ ਹੈ ਲੰਮੇ ਚੌੜੇ ਹੁੰਦੇ ਆ, ਤੇ ਕਿਸਾਨ ਆਗੂ ਤੇ ਇੱਕ ਦੂਜੇ ਤੇ ਆਪ ਹੀ ਫੰਡਾਂ ਦੇ ਦੋਸ਼ ਲਾ ਚੁੱਕੇ ਆ, ਠੀਕ ਹੈ ਨਾ?
ਮਤਲਬ ਕੋਈ ਨਾ ਕੋਈ ਕੁੰਡੀ ਇਹੋ ਜਿਹੀ ਖੋਲ੍ਹੀ ਰੱਖਣੀ, ਫੜੀ ਰੱਖਣੀ ਹੈ ਜਿਹਦੇ 'ਚ ਉਲਝਾਈ ਰੱਖਣਾ। ਹੂੰ। ਜੀ। ਹੂੰ।
ਉਹ ਤਾਂ ਉਸ ਚੀਜ਼ ਨੂੰ ਵਰਤ ਲੈਣਗੇ, ਚੱਕ ਕੇ ਵਰਤ ਲੈਣਗੇ।
ਬਿਲਕੁਲ, ਮੌਕਾ ਮਿਲ ਜਾਂਦਾ, ਬਿਲਕੁਲ।
ਇਹ ਤਾਂ ਹੀ ਆ। ਹਾਂਜੀ ਹਾਂਜੀ,
ਜੀ ਜੀ ਜੀ, ਬਿਲਕੁਲ ਜੀ। ਸਾਹਿਲਪ੍ਰੀਤ ਜੀ ਕਹਿ ਰਹੇ ਨੇ ਕਿ ਮਿੰਟੂ ਜੀ, ਇੰਡੀਆ 'ਚ ਕਹਿੰਦੇ Freedom of ਸਪੀਚ ਜਿਹੜੀ ਹੈ ਖਤਮ ਕਰਨ ਨੂੰ ਫਿਰਦੇ ਨੇ ਕਹਿੰਦੇ। ਔਰ ਅਭਿਸ਼ੇਕ ਜੀ ਕੁਛ ਅਦਾਰਿਆਂ ਦਾ ਨਾਮ ਲੈ ਰਹੇ ਨੇ, ਕਹਿੰਦੇ ਕਿ ਇਹ ਅਦਾਰੇ ਵਧੀਆ ਨੇ ਜਿਹਦੇ ਵਿੱਚ ਉਹ ਚਲੋ ਆਪਣਾ ਨਾਮ ਵੀ ਲੈ ਰਹੇ ਨੇ।
ਉਹ ਇਹ ਨਹੀਂ ਹੁੰਦੀ ਜੀ,
ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ। YouTube ਦਾ ਕੋਈ ਬਦਲ ਆ ਜੂ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਤੇ ਖੈਰ, ਪਰ ਇੱਕ ਸਥਾਪਿਤ ਚੀਜ਼ ਜਦੋਂ ਹਿੱਲ ਜਾਂਦੀ ਹੈ ਤੇ ਫਿਰ ਦੁਬਾਰਾ ਉਸ ਚੀਜ਼ ਨੂੰ ਨਵੇਂ ਸਿਰੇ ਤੋਂ ਕਰਨਾ, ਸਥਾਪਿਤ ਕਰਨਾ ਬੜਾ ਔਖਾ ਹੋ ਜਾਂਦਾ।
ਔਖਾ ਹੁੰਦਾ ਜੀ। ਇਹ ਤੇ ਇਹ ਆ ਕਿ ਜੇ ਕਿਸੇ ਨਾਲ ਇਦਾਂ ਹੁੰਦਾ ਤੇ ਆਡੀਅੰਸ ਨੂੰ ਡਟ ਕੇ ਖੜਨਾ ਚਾਹੀਦਾ।
ਹੂੰ।
ਇੱਥੋਂ ਤੱਕ ਕਿ ਜੇ ਕਿਸੇ ਨੂੰ ਪਿਆਰ ਕਰਦੇ ਹੋ ਨਾ, ਕਿਉਂਕਿ ਅਗਲੇ ਦੀ ਰੋਟੀ ਬੰਦ ਹੋ ਜਾਂਦੀ ਹੈ। ਤੇ ਜੇ ਕੋਈ ਤੁਹਾਡਾ, ਮੈਂ ਸਾਡੀ ਗੱਲ ਨਹੀਂ ਕਰਦਾ, ਅਸੀਂ ਤੇ ਚਲੋ ਅੱਗੇ ਝਟਕੇ ਖਾਦੇ ਆ ਤੇ ਡਿੱਗਦੇ ਢੈਂਦੇ ਅਸੀਂ ਤੁਰੇ ਆਉਂਦੇ ਆ ਜੀ, ਜਿੰਨਾ ਕੁ ਚਿਰ ਚੱਲੇਗਾ ਕੰਮ ਚਲਾਈ ਜਾਂਦੇ ਆ।
ਹੂੰ। ਜੀ। ਹੂੰ ਹੂੰ।
ਪਰ ਜੇ ਤੁਸੀਂ ਕਿਸੇ ਹੋਰ ਨੂੰ ਪਿਆਰ ਕਰਦੇ ਹੋ, ਬੰਦਾ ਕੋਈ ਆਪਣੇ ਦਮ ਤੇ ਯਾਰ ਕੰਮ ਕਰ ਰਿਹਾ ਹੈ, ਉਹਦੀ ਰੋਜੀ ਰੋਟੀ ਯਕਦਮ ਖਤਮ ਹੋ ਗਈ ਹੈ, ਤਾਂ ਉਹਦੇ ਨਾਲ ਖੜਨ ਦੀ ਜ਼ਰੂਰਤ ਹੁੰਦੀ ਹੈ।
ਹੂੰ। ਜੀ ਜੀ, ਬਿਲਕੁਲ।
ਭਾਵੇਂ ਤੁਹਾਡਾ ਸੱਜਣ ਸਨੇਹੀ ਹੋਵੇ, ਉਹਦੇ ਨਾਲ ਵੀ ਖੜ ਜਾਓ।
ਹੂੰ।
ਜੇ ਉਹਦਾ ਯਕਦਮ ਬਿਜ਼ਨਸ ਬਹਿ ਗਿਆ ਯਾਰ, ਕੋਈ ਫਰਕ ਨਹੀਂ ਪੈਂਦਾ, ਸਮਝ ਲਓ ਕਿ ਯਾਰ ਟੱਬਰ ਹੀ ਸਾਂਝਾ, ਦੋ ਜੀਆਂ ਦੀ ਵੱਧ ਪੱਕ ਗਈ, ਤਾਂ ਇਹ ਬਹੁਤ ਹੌਸਲਾ ਹੁੰਦਾ ਹੈ, ਹੌਸਲਾ ਹੁੰਦਾ ਜੀ।
ਜੀ, ਬਿਲਕੁਲ ਬਿਲਕੁਲ। ਜੀ ਮਿੰਟੂ, ਬਿਲਕੁਲ। ਇੱਕ ਵਕਤ ਹੁੰਦਾ ਜਦੋਂ ਵਕਤ ਦੇ ਵਿੱਚ ਕਿਸੇ ਨੂੰ ਲੋੜ ਹੁੰਦੀ ਹੈ ਤੇ ਆਪਾਂ ਉਦੋਂ ਖੜ੍ਹ ਜਾਂਦੇ ਹਾਂ, ਤੇ ਕਈ ਵਾਰੀ ਬੰਦਾ ਫਿਰ ਉਦੋਂ ਅੱਗੇ ਨਿਕਲ ਜਾਂਦਾ ਬਹੁਤ, ਫਿਰ ਬਾਅਦ 'ਚ ਤੁਹਾਨੂੰ ਵੀ ਨਾਲ ਲੈ ਤੁਰਦਾ ਹੁੰਦਾ। ਖੈਰ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲੀਏ। ਫਗਵਾੜਾ ਨਿਗਮ ਦੀ ਗੱਲ ਕਰ ਲਈਏ। ਕਹਿੰਦੇ ਕਿ ਉੱਥੇ ਇੱਕ ਸਵੱਛ ਸਰਵੇਖਣ ਦੇ ਵਿੱਚ ਇੰਨਾ ਹੇਰ ਫੇਰ ਕਰਤਾ ਵੀ ਇੱਕ ਵੱਡੀ ਸਾਰੀ ਰਿਸ਼ਵਤਖੋਰੀ ਦਾ ਮਾਮਲਾ ਬਾਹਰ ਨਿਕਲਿਆ।